ਭਰਤੀ ਕਮੇਟੀ, ਨਿਗਰਾਨ ਕਮੇਟੀ, ਇਹਦੇ ਵਿੱਚ ਕੀ ਕੁਝ ਅੰਤਰ ਸੀਗਾ? ਉਹ ਚਿੱਠੀਆਂ ਵੀ ਹੁਣ ਸਾਹਮਣੇ ਇਸ ਵੇਲੇ ਆ ਰਹੀਆਂ ਆਉਂਦੀਆਂ ਪਈਆਂ ਨੇ।
ਜੀ ਜੀ।
ਪੰਦਰਾਂ ਲੱਖ ਦੇ ਪਾਰ ਕਹਿੰਦੇ ਨੰਬਰ ਹੋ ਚੁੱਕਾ ਹੈ।
ਹੂੰ ਹੂੰ।
ਨੰਬਰ ਦੇ ਵੱਲ ਕਿੰਨੀ ਅਸੀਂ ਨੰਬਰ ਇੱਥੇ ਰੀਅਲੀ ਮੈਟਰ ਕਰਦਾ?
ਸਟਾਰਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਨੰਬਰ ਇੰਨਾ ਮਾਇਨੇ ਨਹੀਂ ਕਰਦਾ ਕਿ ਅਸੀਂ ਤੇ ਸਿਰਫ ਭਰਤੀ ਜਿਹੜੀ ਹੈ ਉਹ ਪਾਰਦਰਸ਼ੀ ਤਰੀਕੇ ਦੇ ਨਾਲ ਕਰਾਂਗੇ, ਬਕਾਇਦਾ ਜਿਹੜਾ ਹੈ ਆਧਾਰ ਕਾਰਡ ਦੇ ਨੰਬਰ ਲਗਾਏ ਜਾਣਗੇ। ਸੱਤ ਦੇ ਸੱਤ ਹੀ ਕਹਿੰਦੇ ਕਿ ਅਸੀਂ ਭਾਈ ਰਿਜ਼ਾਈਨ ਕਰਦੇ ਹਾਂ, ਜਾਂ ਸੱਤਾਂ ਚੋਂ ਮੰਨ ਲਓ ਕਿ ਮੈਜੋਰਿਟੀ ਪੰਜ ਛੱਡ ਕੇ ਚੱਲ ਜਾਂਦੇ ਤੇ ਦੋ ਰਹਿ ਜਾਂਦੇ, ਫਿਰ ਤਾਂ ਆਪਾਂ ਕਹਿ ਸਕਦੇ ਸੀ ਨਾ ਕਿ ਕਮੇਟੀ ਭੰਗ ਹੋ ਗਈ।
ਡੈਫੀਨਿਟਲੀ
ਈਵਨ ਕਿ ਜੇ ਤੁਸੀਂ ਦੂਜੇ ਐਂਗਲ ਤੋਂ ਦੇਖਣਾ ਹੋਵੇ ਕਿ ਜਿਹੜੇ ਕਮੇਟੀ ਦੇ ਇੰਚਾਰਜ ਜਿਹੜੇ ਲਗਾਏ ਗਏ ਸੀ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ, ਜਦੋਂ ਉਹ ਅਸਤੀਫਾ ਦਿੰਦੇ ਨੇ ਤੇ ਉਹ ਵੀ ਭੰਗ ਨਹੀਂ ਕਰਦੇ ਹੈਗੇ, ਤੇ ਫਿਰ ਉਹਨੂੰ ਨਿਗਰਾਨ ਕਮੇਟੀ ਕਹਿ ਕੇ ਪ੍ਰਚਾਰਿਆ ਤੇ ਜ਼ਰੂਰ ਜਾ ਰਿਹਾ ਹੈ। ਬਕਾਇਦਾ ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਵੀ ਇਸ ਦਾ ਜਿਹੜਾ ਵਿਰੋਧ ਕੀਤਾ ਹੈਗਾ ਹੈ, ਔਰ ਉਹ ਕਹਿੰਦੇ ਕਿ ਦਸ ਅਪ੍ਰੈਲ ਤੱਕ ਪੰਦਰਾਂ ਲੱਖ ਚੌਂਹਠ ਹਜ਼ਾਰ ਦੀ ਜਿਹੜੀ ਮੈਂਬਰਸ਼ਿਪ ਅਸੀਂ ਕਰ ਦਿੱਤੀ ਹੈ ਔਰ ਸੱਤ ਲੱਖ ਦੇ ਕਰੀਬ ਜਿਹੜੀ ਹੈ ਹੋਰ ਕਹਿੰਦੇ ਕਿ ਉਮੀਦ ਹੈਗੀ ਹੈ। ਔਰ ਇਹਨਾਂ ਦਾ ਵੀ ਜਿਹੜਾ ਜੇ ਆਪਾਂ ਦੋ ਦਸੰਬਰ ਤੋਂ ਲਾ ਲਈਏ ਤੇ ਛੇ ਮਹੀਨੇ ਹੋ ਜਾਣੇ ਨੇ। ਇੱਕ ਤਰੀਕੇ ਦਾ ਆਪਾਂ ਨੂੰ ਲੱਗ ਇਹੀ ਰਿਹਾ ਕਿ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ।
ਜੀ। ਗੱਲ ਹੁਣ ਮੁੜ ਤੋਂ ਅਸੀਂ ਭਰਤੀ ਕਮੇਟੀ ਦੀ ਜ਼ਿਕਰ ਕਰਦੇ ਹਾਂ। ਭਰਤੀ ਕਮੇਟੀ, ਨਿਗਰਾਨ ਕਮੇਟੀ, ਇਹਦੇ ਵਿੱਚ ਕੀ ਕੁਝ ਅੰਤਰ ਸੀਗਾ? ਉਹ ਚਿੱਠੀਆਂ ਵੀ ਹੁਣ ਸਾਹਮਣੇ ਇਸ ਵੇਲੇ ਆ ਰਹੀਆਂ ਆਉਂਦੀਆਂ ਪਈਆਂ ਨੇ।
ਜੀ ਜੀ।
ਪੰਦਰਾਂ ਲੱਖ ਦੇ ਪਾਰ ਕਹਿੰਦੇ ਨੰਬਰ ਹੋ ਚੁੱਕਾ ਹੈ।
ਹੂੰ ਹੂੰ।
ਨੰਬਰ ਦੇ ਵੱਲ ਕਿੰਨੀ ਅਸੀਂ ਨੰਬਰ ਇੱਥੇ ਰੀਅਲੀ ਮੈਟਰ ਕਰਦਾ?
ਆ ਬਿਲਕੁਲ, ਨੰਬਰ ਤਾਂ ਮੈਟਰ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਨੰਬਰ ਇੰਨਾ ਮਾਇਨੇ ਨਹੀਂ ਕਰਦਾ ਕਿ ਅਸੀਂ ਤੇ ਸਿਰਫ ਭਰਤੀ ਜਿਹੜੀ ਹੈ ਉਹ ਪਾਰਦਰਸ਼ੀ ਤਰੀਕੇ ਦੇ ਨਾਲ ਕਰਾਂਗੇ, ਬਕਾਇਦਾ ਜਿਹੜਾ ਹੈ ਆਧਾਰ ਕਾਰਡ ਦੇ ਨੰਬਰ ਲਗਾਏ ਜਾਣਗੇ।
ਠੀਕ
ਪਿਛਲੇ ਦਿਨੀ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੋਣਾ ਨੇ, ਕਿਉਂਕਿ ਕਾਫੀ ਵੱਡੇ ਇਕੱਠ, ਕਾਫੀ ਵੱਡਾ ਹੁੰਗਾਰਾ ਭਰਤੀ ਕਮੇਟੀ ਨੂੰ ਮਿਲ ਰਿਹਾ ਹੈਗਾ। ਜਿਹੜੀ ਗੱਲ ਤੁਸੀਂ ਕੀਤੀ ਕਿ ਜਿਹੜਾ ਦੂਜਾ ਧੜਾ ਹੈਗਾ ਅਕਾਲੀ ਦਲ ਬਾਦਲ ਵਾਲਾ, ਉਹ ਇਸ ਨੂੰ ਬਾਰ-ਬਾਰ ਨਿਗਰਾਨ ਕਮੇਟੀ ਕਹਿ ਰਿਹਾ ਹੈ, ਪਰ ਜਦੋਂ ਆਪਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਆਇਆ ਨਾ, ਉਸ ਨੂੰ ਜਦੋਂ ਤੁਸੀਂ ਪੜ੍ਹੋਗੇ ਉਸ ਦੇ ਵਿੱਚ ਬਕਾਇਦਾ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਹੈ ਜੀ ਭਰਤੀ ਇਹ ਕਮੇਟੀ ਕਰੇਗੀ ਔਰ ਆਹ ਮੈਂਬਰਸ ਨੇ, ਔਰ ਆਹ ਆਪਾਂ ਕਹਿ ਲਈਏ ਕਿ ਸੱਤ ਮੈਂਬਰ, ਜਿਸ ਦੇ ਵਿੱਚ ਪਹਿਲਾਂ ਛੇ ਸੀ, ਫਿਰ ਇੱਕ ਹੋਰ ਐਡ ਕੀਤਾ ਗਿਆ ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣੀ, ਕਿ ਇਹਨਾਂ ਦੇ ਅਧੀਨ ਭਰਤੀ ਹੋਣੀ ਹੈ। ਔਰ ਇਹ ਬਕਾਇਦਾ ਆਧਾਰ ਕਾਰਡ ਦੇਖ ਕੇ ਪ੍ਰੋਪਰਲੀ ਬੰਦਾ ਚੈੱਕ ਕਰਕੇ ਕਿ ਜਿਹੜਾ ਬੰਦਾ ਅਸਲੀ ਹੈ, ਕਿਤੇ ਬੋਗਸ ਭਰਤੀ ਤਾਂ ਨਹੀਂ ਹੋ ਰਹੀ, ਤੇ ਫਿਰ ਜਿਹੜੀ ਭਰਤੀ ਹੋਣੀ ਹੈ। ਤੇ ਫਿਰ ਉਹਨੂੰ ਨਿਗਰਾਨ ਕਮੇਟੀ ਕਹਿ ਕੇ ਪ੍ਰਚਾਰਿਆ ਤੇ ਜ਼ਰੂਰ ਜਾ ਰਿਹਾ ਹੈ। ਬਕਾਇਦਾ ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਵੀ ਇਸ ਦਾ ਜਿਹੜਾ ਵਿਰੋਧ ਕੀਤਾ ਹੈਗਾ ਹੈ, ਔਰ ਉਹ ਕਹਿੰਦੇ ਕਿ ਦਸ ਅਪ੍ਰੈਲ ਤੱਕ ਪੰਦਰਾਂ ਲੱਖ ਚੌਂਹਠ ਹਜ਼ਾਰ ਦੀ ਜਿਹੜੀ ਮੈਂਬਰਸ਼ਿਪ ਅਸੀਂ ਕਰ ਦਿੱਤੀ ਹੈ ਔਰ ਸੱਤ ਲੱਖ ਦੇ ਕਰੀਬ ਜਿਹੜੀ ਹੈ ਹੋਰ ਕਹਿੰਦੇ ਕਿ ਉਮੀਦ ਹੈਗੀ ਹੈ। ਔਰ ਇਹਨਾਂ ਦਾ ਵੀ ਜਿਹੜਾ ਜੇ ਆਪਾਂ ਦੋ ਦਸੰਬਰ ਤੋਂ ਲਾ ਲਈਏ ਤੇ ਛੇ ਮਹੀਨੇ ਹੋ ਜਾਣੇ ਨੇ। ਇੱਕ ਤਰੀਕੇ ਦਾ ਆਪਾਂ ਨੂੰ ਲੱਗ ਇਹੀ ਰਿਹਾ ਕਿ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ, ਕਿਉਂਕਿ ਜੇ ਇੰਨੇ ਜਾਣਿਆਂ ਦੀ ਭਰਤੀ ਹੋ ਰਹੀ ਹੈ, ਜੇ ਕੋਈ ਕਾਨੂੰਨੀ ਅੜਿੱਕਾ ਆਉਣ ਵਾਲੇ ਸਮੇਂ ਦੇ ਵਿੱਚ ਨਾ ਪਿਆ ਤੇ, ਕਿਉਂਕਿ ਕਾਨੂੰਨੀ ਪੱਖ ਤੋਂ ਵੀ ਤੇ ਕੁਛ ਨਾ ਕੁਛ ਹੋਰ ਚੀਜ਼ਾਂ ਸਾਹਮਣੇ ਆ ਸਕਦੀਆਂ ਹੈਗੀਆਂ ਨੇ ਨਾ।
ਜੀ। ਹੂੰ ਜੀ
ਦੂਜੇ ਬੰਨੇ ਜਿੱਦਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਹਿਲੀ ਪਰਚੀ ਆਈ ਸੀ ਤੇ ਉਦੋਂ ਬਕਾਇਦਾ ਅਕਾਲੀ ਦਲ ਦੇ ਦੂਜੇ ਧੜੇ ਨੇ ਸਿੱਧਾ ਹੀ ਵਿਰੋਧ ਕਰ ਦਿੱਤਾ ਸੀ ਕਿ ਤੁਹਾਡੇ ਕੋਲ ਅਕਾਊਂਟ ਨਹੀਂ ਹੈ, ਇਹ ਨਹੀਂ ਹੈ। ਹੁਣ ਉਹਨਾਂ ਨੇ ਉਹ ਵਾਲਾ ਤਾਂ ਮਸਲਾ ਹੱਲ ਕਰ ਲਿਆ ਕਿ ਬਕਾਇਦਾ ਉੱਤੇ ਹੁਣ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਨਾਮ ਵੀ ਜਿਹੜਾ ਹੈ ਉਹ ਵੀ ਲਾ ਲਿੱਤਾ। ਤੇ ਫਿਰ ਉਸ ਤੋਂ ਬਾਅਦ ਇੱਕ ਮੁੱਦਾ ਜਿਹੜਾ ਅਕਾਲੀ ਦਲ ਦਾ ਦੂਜਾ ਧੜਾ ਬਾਰ-ਬਾਰ ਇਹ ਉਠਾ ਰਿਹਾ ਹੈਗਾ ਕਿ ਭਰਤੀ ਕਮੇਟੀ ਤਾਂ ਪੰਜ ਮੈਂਬਰੀ ਭਰਤੀ ਕਮੇਟੀ ਤਾਂ ਸੀਗੀ ਹੀ ਨਹੀਂ ਹੈ, ਤਾਂ ਸੱਤ ਮੈਂਬਰੀ ਕਮੇਟੀ ਸੀ।
ਸੱਤ ਮੈਂਬਰੀ ਕਮੇਟੀ,
ਉਹ ਵੀ ਇੱਕ ਸਵਾਲ ਹੈਗਾ ਨਾ, ਬਟ ਉਹਦੇ 'ਚ ਇਹ ਹੈ ਨਾ, ਹੁਣ ਅਕਾਲ ਤਖਤ ਸਾਹਿਬ ਨੇ ਸੱਤਾਂ ਮੈਂਬਰਾਂ ਨੂੰ ਜ਼ਿੰਮੇਵਾਰੀ ਲਗਾ ਦਿੱਤੀ, ਤੇ ਜੇ ਉਹਦੇ 'ਚੋਂ ਦੋ ਭੱਜ ਜਾਣ ਜਾਂ ਉਹ ਦੋ ਰਿਜ਼ਾਈਨ ਦੇ ਕੇ ਪਾਸੇ ਚੱਲ ਜਾਣ, ਤੇ ਫਿਰ ਜੇ ਬਾਕੀ ਦੇ ਵੀ ਕਿੱਦਾਂ ਖਤਮ ਹੋ ਜਾਂਦੇ ਆ?
ਬਿਲਕੁਲ,
ਜਾਂ ਤਾਂ ਇਹ ਹੁੰਦਾ ਨਾ ਕਿ ਸੱਤ ਦੇ ਸੱਤ ਹੀ ਕਹਿੰਦੇ ਕਿ ਅਸੀਂ ਭਾਈ ਰਿਜ਼ਾਈਨ ਕਰਦੇ ਹਾਂ, ਜਾਂ ਸੱਤਾਂ ਚੋਂ ਮੰਨ ਲਓ ਕਿ ਮੈਜੋਰਿਟੀ ਪੰਜ ਛੱਡ ਕੇ ਚੱਲ ਜਾਂਦੇ ਤੇ ਦੋ ਰਹਿ ਜਾਂਦੇ, ਫਿਰ ਤਾਂ ਆਪਾਂ ਕਹਿ ਸਕਦੇ ਸੀ ਨਾ ਕਿ ਕਮੇਟੀ ਭੰਗ ਹੋ ਗਈ।
ਡੈਫੀਨਿਟਲੀ
ਈਵਨ ਕਿ ਜੇ ਤੁਸੀਂ ਦੂਜੇ ਐਂਗਲ ਤੋਂ ਦੇਖਣਾ ਹੋਵੇ ਕਿ ਜਿਹੜੇ ਕਮੇਟੀ ਦੇ ਇੰਚਾਰਜ ਜਿਹੜੇ ਲਗਾਏ ਗਏ ਸੀ ਨੀ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ, ਜਦੋਂ ਉਹ ਅਸਤੀਫਾ ਦਿੰਦੇ ਨੇ ਤੇ ਉਹ ਵੀ ਭੰਗ ਨਹੀਂ ਕਰਦੇ ਹੈਗੇ। ਜਾਂ ਤਾਂ ਜੇ ਇੰਨੀ ਗੱਲ ਸੀ ਉਹ ਕਹਿੰਦੇ ਕਿ ਮੈਂ ਇਹਨੂੰ ਮਾਨਤਾ ਹੀ ਨਹੀਂ ਦਿੰਦਾ ਕਿ ਇਹ ਜਿਹੜਾ ਹੈਗਾ ਕਿ ਅਸੀਂ ਤਾਂ ਕਰਨਾ ਹੀ ਨਹੀਂ, ਮਤਲਬ ਪੂਰਾ ਮੁੱਢੋਂ ਰੱਦ ਕਰਕੇ ਉਹ ਚੱਲ ਜਾਂਦੇ। ਉਹ ਕਹਿੰਦੇ ਕਿ ਮੈਂ ਸੇਵਾ ਸੰਭਾਲਣ ਦੇ ਯੋਗ ਨਹੀਂ ਹੈਗਾ, ਜਾਂ ਕੁਛ ਇਸ ਤਰੀਕੇ ਦੇ ਨਾਲ ਉਹਨਾਂ ਨੇ ਸੌਫਟ ਲਾਈਨ ਜਿਹੀ ਰੱਖੀ ਕਿ ਨਾ ਪੂਰਾ ਇੱਧਰ ਹੋਵੇ ਨਾ ਉੱਧਰ ਹੋਵੇ।
ਜੀ,
ਤੇ ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣੀ, ਉਹਨਾਂ ਦਾ ਅਸਤੀਫਾ ਜਦੋਂ ਜਥੇਦਾਰ ਰਘਬੀਰ ਸਿੰਘ ਹੋਣਾਂ ਨੂੰ ਜਾਣ ਤੋਂ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਸੇਵਾ ਮੁਕਤ ਜਿਸ ਤਰੀਕੇ ਦੇ ਨਾਲ ਕੀਤਾ ਗਿਆ, ਉਸ ਤੋਂ ਕੁਝ ਦਿਨ ਪਹਿਲਾਂ ਸਵਾਲ ਕੀਤਾ ਗਿਆ ਸੀ ਕਿ ਉਹਨਾਂ ਦਾ ਅਸਤੀਫਾ ਤੇ ਉਹ ਕਹਿੰਦੇ ਮੇਰੇ ਕੋਲ ਤੇ ਆਇਆ ਹੀ ਨਹੀਂ ਹੈਗਾ, ਵੀ ਕੀ ਫਿਰ ਉਹਨਾਂ ਨੇ ਮੀਡੀਆ 'ਚ ਹੀ ਦੇ ਦਿੱਤਾ ਜਾਂ ਕਿਉਂ ਨਹੀਂ ਪਹੁੰਚਿਆ, ਜਾਂ ਫਿਰ ਜੇ ਇੰਨੀ ਗੱਲ ਸੀ ਤੇ ਫਿਰ ਜਿਹੜੇ ਹੁਣ ਮੌਜੂਦਾ ਜਥੇਦਾਰ ਸਾਹਿਬ ਤੇ ਵੀ ਕਾਫੀ ਸਾਰਾ ਪ੍ਰੈਸ਼ਰ ਸੀ ਨਾ ਕਿ ਸ਼ਾਇਦ ਇਹ ਆ ਕੇ ਰੱਦ ਕਰ ਦੇਣਗੇ।
ਹੂੰ,
ਮਤਲਬ ਅਜੇ ਇਸ ਮਸਲੇ ਤੇ ਆਉਣ ਵਾਲੇ ਦਿਨਾਂ 'ਚ ਕਾਫੀ ਕੁਝ ਹੋਣਾ ਬਾਕੀ ਹੈਗਾ ਹੈ ਔਰ ਪੰਥ ਦੀਆਂ ਨਜ਼ਰਾਂ ਇੱਧਰਲੇ ਬੰਨੇ ਲੱਗੀਆਂ ਹੋਈਆਂ ਨੇ।
ਡੈਫੀਨਿਟਲੀ
ਔਰ ਦੂਜੇ ਬੰਨੇ ਬਹੁਤ ਸਾਰੇ ਲੀਡਰ ਜਿਹੜੇ ਹੈਗੇ ਨੇ ਅਕਾਲੀ ਦਲ ਦੀ ਦੂਜੀ ਕਤਾਰ ਦੇ ਲੀਡਰ, ਜਿਨ੍ਹਾਂ ਤੇ ਵੀ ਇਸ ਤਰੀਕੇ ਦੇ ਇਲਜ਼ਾਮ, ਮਤਲਬ ਜਿਨ੍ਹਾਂ ਦੀ ਰਾਜਨੀਤੀ ਜਿਹੜੀ ਹੈ ਉਹ ਇਸੇ ਤਰੀਕੇ ਦੀ ਹੈ ਜੋ ਮੌਜੂਦਾ ਅਕਾਲੀ ਦਲ ਦੀ ਹੈ, ਤੇ ਉਹ ਵੀ ਕਿਤੇ ਨਾ ਕਿਤੇ ਇਹਦਾ ਲਾਹਾ ਲੈਣ ਦੇ ਲਈ ਉਤਸੁਕ ਹੈਗੇ ਨੇ ਕਿ ਸ਼ਾਇਦ ਇਹਨਾਂ ਦਾ ਲਾਹਾ ਲਾ ਕੇ ਤੇ ਅਸੀਂ ਦੁਬਾਰਾ ਆਪਣੀ ਰਾਜਨੀਤੀ ਨੂੰ ਸਰਗਰਮ ਕਰ ਸਕੀਏ। ਜੇ ਇਸ ਤਰੀਕੇ ਦੇ ਨਾਲ ਹੁੰਦਾ ਹੈਗਾ ਤੇ ਉਹ ਵੀ ਕਿਤੇ ਨਾ ਕਿਤੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਹੋਵੇਗਾ। ਤੇ ਹੁਣ ਦੇਖਦੇ ਹਾਂ ਕੀ ਇਸ ਦੇ ਵਿੱਚ ਅੱਗੇ ਹੁੰਦਾ ਹੈਗਾ। ਜੇ ਇਹਨਾਂ ਦੀ ਇੰਨੀ ਭਰਤੀ ਹੋ ਗਈ ਹੈ, ਪਰ ਇਹਨਾਂ ਦੇ ਤੇ ਇਕੱਠ ਵੀ ਆਪਾਂ ਬਾਰ-ਬਾਰ ਕਹਿੰਦੇ ਹੁੰਦੇ ਆ ਕਿ ਉੱਧਰਲੇ ਬੰਨੇ ਤੇਤੀ ਚੌਂਤੀ ਲੱਖ ਕਹਿੰਦੇ ਵੀ ਪਰਚੀਆਂ ਚਲੇ ਗਈਆਂ, ਫਿਰ ਸਤਾਈ ਲੱਖ ਦੀ ਭਰਤੀ ਹੋ ਗਈ, ਪਰ ਇੰਨੇ ਇਕੱਠ ਨਜ਼ਰ ਨਹੀਂ ਆਏ।
ਜੀ,
ਹਾਂ ਠੀਕ ਹੈ, ਮਾਘੀ ਤੋਂ ਬਾਅਦ ਦੂਜਾ ਜਿਹੜਾ ਇਕੱਠ ਵੱਡਾ ਉਹ ਤੇ ਨਜ਼ਰ ਆਇਆ ਹੈਗਾ, ਉਹ ਤੋਂ ਤਾਂ ਆਪਾਂ ਮੁਨਕਰ ਨਹੀਂ ਹੁੰਦੇ, ਉਹ ਤਾਂ ਆਪਾਂ ਵੀ ਕਹਿੰਦੇ ਆ ਕਿ ਇੱਕ ਮੈਨੇਜ ਤਰੀਕੇ ਨਾਲ ਵੱਡਾ ਇਕੱਠ ਕਰਨ ਦੇ ਵਿੱਚ ਅਕਾਲੀ ਦਲ ਹਮੇਸ਼ਾ ਹੀ ਰਿਹਾ ਹੈਗਾ, ਪਰ ਇਸ ਤਰੀਕੇ ਦੇ ਵੱਡੇ ਵੱਡੇ ਇਕੱਠ ਹੋਣੇ ਇੰਨੇ ਜ਼ਿਆਦਾ ਨਜ਼ਰ ਜਿਹੜੇ ਨਹੀਂ ਆਏ ਹੋਏ। ਇਹਦੇ ਤੇ ਵੀ ਜਿਹੜੀ ਇੱਕ ਚਰਚਾ ਜਿਹੜੀ ਹੈ ਉਹ ਹੋ ਰਹੀ ਹੈਗੀ ਹੈ ਕਿ ਕਿੰਨੀ ਕੁ ਭਰਤੀ ਵੈਲਿਡ ਹੈਗੀ ਹੈ।
ਬਿਲਕੁਲ ਜੀ। ਜਿੱਥੇ ਤਮਾਮ ਵਿਸ਼ੇ ਅਸੀਂ ਜੁੜੇ ਹੋਏ ਪੰਜਾਬ ਦੇ ਨਾਲ ਵਿਚਾਰ ਰਹੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋ ਰਹੀ ਹੈ, ਗੱਲ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਹੈ, ਗੱਲ ਇੱਥੇ ਹੁਣ ਗੁਆਂਢੀ ਸੂਬੇ ਹਰਿਆਣੇ ਦੀ ਵੀ ਕਰਨੀ ਬਣਦੀ ਹੈ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਪ੍ਰਬੰਧਕ ਕਮੇਟੀ, ਇਸ ਦੀਆਂ ਚੋਣਾਂ ਵੀ ਬੀਤੇ ਦਿਨਾਂ ਦੇ ਵਿੱਚ ਹੋਈਆਂ ਜ਼ਰੂਰ, ਲੇਕਿਨ ਕਿਹਾ ਜਾਂਦਾ ਹੈ ਕਿ ਜੋ ਕਮੇਟੀ ਫਾਰਮ ਕੀਤੀ ਜਾਣੀ ਸੀ ਉਹ ਕਮੇਟੀ ਹਲੇ ਪ੍ਰੋਪਰ ਤਰੀਕੇ ਦੇ ਨਾਲ ਫਾਰਮ ਹੋਈ ਨਹੀਂ। ਕਮੇਟੀ ਫਾਰਮ ਨਹੀਂ ਹੋਈ, ਕੌਣ ਰੋਕ ਰਿਹਾ ਕਮੇਟੀ ਨੂੰ, ਕਿਸ ਤਰੀਕੇ ਦੇ ਨਾਲ ਪ੍ਰਬੰਧ ਉੱਥੇ ਚੱਲ ਰਹੇ ਹੋਣਗੇ, ਇਹਦੇ ਵਿੱਚ ਹੁਣ ਕੀ ਕੁਝ ਨਜ਼ਰ ਆਇਆ?
ਪ੍ਰਬੰਧ ਤੇ ਜਿਸ ਤਰੀਕੇ ਦੇ ਨਾਲ ਮੇਰੇ ਖਿਆਲ ਪੁਰਾਣੀ ਕਮੇਟੀ ਸੀ ਉਸੇ ਤਰੀਕੇ ਦੇ ਨਾਲ ਹੀ ਇੱਕ ਤਰ੍ਹਾਂ ਦੇ ਜਿਹੜੇ ਚੱਲ ਰਹੇ ਹੋਣਗੇ। ਪਰ ਤੁਸੀਂ ਦੇਖੋ ਨਾ ਕਿ ਤਿੰਨ ਮਹੀਨੇ ਹੋ ਗਏ ਨੇ ਚੋਣ ਹੋ ਗਈ ਹੋਈ ਨੂੰ।
ਠੀਕ
ਹੁਣ ਇੱਕ ਬੰਨੇ ਡੈਮੋਕ੍ਰੇਸੀ ਡੈਮੋਕ੍ਰੇਸੀ ਦਾ ਢੰਡੋਰਾ ਜਿਹੜਾ ਹੈ ਬਾਰ-ਬਾਰ ਆਪਾਂ ਪਿੱਟਦੇ ਹੈਗੇ ਆ ਜਾਂ ਬਾਰ-ਬਾਰ ਇਹ ਚੀਜ਼ਾਂ ਕਲੇਮ ਕੀਤੀਆਂ ਜਾਂਦੀਆਂ ਨੇ। ਹੁਣ ਡੈਮੋਕ੍ਰੇਸੀ ਨੇ ਤੇ ਜਿਹੜੇ ਸਰਕਾਰ ਵਾਲੇ ਮੈਂਬਰ ਸੀ ਜਾਂ ਜਿਹੜੀ ਸਰਕਾਰੀ ਹਮਾਇਤ ਵਾਲੇ ਮੈਂਬਰ ਸੀ ਉਹਨਾਂ ਨੂੰ ਹੂੰਝ ਕੇ ਪਰੇ ਕਰਤਾ ਕਿ ਲੋਕਾਂ ਨੇ ਕਿਹਾ ਕਿ ਇਹ ਪ੍ਰਵਾਨ ਨਹੀਂ ਹੈਗੇ। ਇੱਕ ਆਮ ਬੰਦਾ ਜਿਹੜਾ ਹੈ ਵੱਡੇ ਵੱਡੇ ਘਾਗ ਸਿਆਸਤਦਾਨਾਂ ਨੂੰ ਜਾਂ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਹੈਗੇ ਨੇ, ਕਾਫੀ ਮਸਲਿਆਂ 'ਚ ਸਰਗਰਮ ਵੀ ਰਹੇ ਨੇ, ਉਹਨਾਂ ਨੂੰ ਪਾਸੇ ਕਰ ਦਿੰਦਾ ਹੈ। ਪਰ ਦੂਜੇ ਬੰਨੇ ਜੋ ਮੌਜੂਦਾ ਹਾਲਾਤ ਨੇ ਕਿ ਤਿੰਨ ਮਹੀਨੇ ਹੋਣ ਤੋਂ ਬਾਅਦ ਵੀ ਜਿਹੜਾ ਹੈ ਅਜੇ ਵੀ ਜਿਹੜੀ ਹਰਿਆਣਾ ਕਮੇਟੀ ਉਸ ਤਰੀਕੇ ਦੇ ਨਾਲ ਹੋਂਦ ਦੇ ਵਿੱਚ ਨਹੀਂ ਆਈ ਹੈਗੀ। ਚਾਲੀ ਮੈਂਬਰ ਟੋਟਲ ਹੁੰਦੇ ਨੇ ਤੇ ਜੋ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਸਤਾਰਾਂ ਤੇ ਤੇਈ ਦੀ ਜਿਹੜੀ ਗੁੱਟਬੰਦੀ ਹੈ ਉਹ ਚੱਲ ਰਹੀ ਹੈ। ਜਿਹੜਾ ਤੁਸੀਂ ਕਿਹਾ ਕਿ ਮਸਲਾ ਕਿੱਥੇ ਅੜਿਆ ਹੈਗਾ, ਉਸ ਦੇ ਵਿੱਚ ਸਰਦਾਰ ਦੀਦਾਰ ਸਿੰਘ ਨਲਵੀ ਹੋਣਾਂ ਨੇ ਉਹਨਾਂ ਨੇ ਬਕਾਇਦਾ ਇਸ ਚੀਜ਼ ਦਾ ਖੁਲਾਸਾ ਕੀਤਾ। ਉਹ ਕਹਿੰਦੇ ਕਿ ਜਿਹੜੇ ਨੌ ਮੈਂਬਰ ਸਰਕਾਰ ਵੱਲੋਂ ਜਿਹੜੇ ਅਪੁਆਇੰਟ ਕੀਤੇ ਜਾਣੇ ਸੀ, ਉਹ ਜਿਹੜੇ ਨੌ ਮੈਂਬਰ ਨੇ ਉਹਨਾਂ ਦੇ ਬਾਰੇ ਕੋਈ ਰੂਲਸ ਅਜੇ ਤੱਕ ਬਣਾਈ ਨਹੀਂ ਸਰਕਾਰ ਨੇ, ਕਿਉਂਕਿ ਕਮੇਟੀ ਨਵੀਂ ਸੀ, ਰੂਲਸ ਨਹੀਂ ਬਣੇ, ਗਜਟ ਦੇ ਵਿੱਚ ਨਹੀਂ ਆਏ ਤੇ ਉਮੀਦ ਇਹੀ ਹੈ ਕਿ ਐਂਡ ਆਫ this month ਤੱਕ ਉਹ ਰੂਲਸ ਆ ਜਾਣੇ ਨੇ।
ਠੀਕ
ਹੁਣ ਉਹ ਨੌ ਮੈਂਬਰ ਜਿਹੜੇ ਹੋਣੇ ਨੇ ਉਹ ਨੋਮੀਨੇਟਡ ਹੋਣੇ ਨੇ ਤੇ ਉਹਦੇ 'ਚ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਦੇਰੀ ਦਾ ਵੱਡਾ ਕਾਰਨ ਉਹ ਕਹਿੰਦੇ ਇਹ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉੱਥੋਂ ਦੀ ਸਰਕਾਰ ਹੈ ਉਹ ਆਪਣੇ ਜਿਹੜੇ ਉਹਨਾਂ ਦੇ ਪੱਖੀ ਲੀਡਰ ਹੈਗੇ ਨੇ, ਭਾਵੇਂ ਕਿ ਉਹ ਹਾਰ ਗਏ ਨੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ।
ਠੀਕ
ਮਤਲਬ ਤੁਸੀਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪ੍ਰਧਾਨ ਜਾਂ ਜਿਹੜੇ ਮੁੱਖ ਅਹੁਦੇਦਾਰ ਉਹ ਇਹ ਵੀ ਹੋ ਸਕਦੇ ਨੇ ਜਿਹੜੇ ਚੋਣ ਜਿੱਤੇ ਹੀ ਨਹੀਂ, ਜਿਹੜੇ ਬੁਰੀ ਤਰ੍ਹਾਂ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਉਹ ਵੀ ਸਾਹਮਣੇ ਉਸ ਤਰੀਕੇ ਦੇ ਨਾਲ ਆ ਸਕਦੇ ਨੇ।
ਜਿਹੜੇ ਚੋਣ ਜਿੱਤੇ ਨਹੀਂ।
ਕਿਉਂਕਿ ਜੇ ਆਪਾਂ ਕਹਿ ਲਈਏ ਨਾ ਕਿ ਹੁਣ ਜਿਹੜਾ ਤੇਈ ਵਾਲਾ ਧੜਾ ਹੈਗਾ ਉਹ ਸਰਕਾਰੀ ਹਮਾਇਤ ਵਾਲਾ ਧੜਾ ਜੋ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਹੈਗਾ ਹੈ, ਤੇ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਜਾਂ ਨੌ ਮੈਂਬਰ ਜਿਹੜੇ ਨੇ ਉਹਨਾਂ ਨੂੰ ਲੈ ਕੇ ਕੋਈ ਸਰਕਾਰ ਆਪਣੇ ਵੱਲੋਂ ਜਾਂ ਚੋਣ ਰੱਖੀ ਹੈ, ਫਿਰ ਤੁਸੀਂ ਚੋਣ ਹੀ ਰੱਖੋ ਨਾ, ਫਿਰ ਨਿਯਮਾਵਲੀ ਬਣਾ ਕੇ ਜਿਹੜਾ ਹੈਗਾ ਤੁਸੀਂ ਜੇ ਚੋਣਾਂ ਚੋਣਾਂ ਕਰਵਾ ਲਈਆਂ ਫਿਰ ਤੁਸੀਂ ਕਿਉਂ ਜਿਹੜੀ ਦਖਲਅੰਦਾਜ਼ੀ ਬਾਰ-ਬਾਰ ਜਿਹੜੀ ਤੁਸੀਂ ਕਰਦੇ ਹੈਗੇ ਹੋ।
ਜੀ, ਚੋਣਾਂ ਦੇ ਵਿੱਚ ਦਖਲ ਅੰਦਾਜ਼ੀ।
ਤੇ ਖਾਸ ਕਰਕੇ ਸਿੱਖਾਂ ਦੇ ਗੁਰਧਾਮਾਂ ਦੇ ਵਿੱਚ ਪਹਿਲਾਂ ਤਾਂ ਇੱਕ ਵੱਖਰੀ ਕਮੇਟੀ ਬਣਾ ਦਿੱਤੀ ਗਈ, ਉਹਦੇ ਬਣਾਉਣ ਦੇ ਵਿੱਚ ਵੀ ਹੁਣ ਜੇ ਮੰਨ ਲਓ ਕਿ ਇਹਨਾਂ ਨੂੰ ਆਪਣੀ ਆਟੋਨਮੀ ਦਿੱਤੀ ਜਾਂਦੀ ਕਿ ਭਾਈ ਪ੍ਰੋਪਰਲੀ ਹਿਸਾਬ ਕਿਤਾਬ ਰੱਖਿਆ ਜਾਂਦਾ ਕਿ ਜਿਹੜਾ ਹਰਿਆਣੇ ਦੇ ਗੁਰਦੁਆਰਾ ਸਾਹਿਬਾਨ ਤੋਂ ਇੰਨਾ ਫੰਡ ਆਉਂਦਾ ਹੈ ਉਹ ਹਰਿਆਣੇ ਦੇ ਵਿੱਚ ਲੱਗੇਗਾ ਜਾਂ ਹਰਿਆਣੇ ਦੇ ਸਿੱਖਾਂ ਲਈ ਲੱਗੇਗਾ, ਤੇ ਉਹਨਾਂ ਨੂੰ ਇੱਧਰਲੇ ਬੰਨੇ ਨਹੀਂ ਲਿਆਇਆ ਜਾਏਗਾ।
ਹੂੰ
ਉੱਧਰੋਂ ਬਹੁਤ ਸਾਰੀਆਂ ਜ਼ਮੀਨਾਂ ਨੇ ਹਰਿਆਣੇ ਦੇ ਵਿੱਚ, ਹਰਿਆਣਾ ਕਮੇਟੀ ਦੇ ਕੋਲ ਬਹੁਤ ਸਾਰੇ ਗੁਰੂ ਗੁਰਦੁਆਰੇ ਨੇ, ਤੇ ਫਿਰ ਸ਼ਾਇਦ ਲੋੜ ਹੀ ਨਾ ਪੈਂਦੀ।
ਬਿਲਕੁਲ,
ਪਰ ਕਿਤੇ ਨਾ ਕਿਤੇ ਮੌਜੂਦਾ ਲੀਡਰਸ਼ਿਪ ਨੇ ਮੌਕਾ ਤੇ ਖੋਇਆ ਹੈਗਾ ਨਾ।
ਡੈਫੀਨਿਟਲੀ ਗਵਾ,
ਹੁਣ ਜੇ ਸ਼੍ਰੋਮਣੀ ਕਮੇਟੀ ਦੀ ਹੱਦਬੰਦੀ ਤਾਂ ਸ਼ੰਭੂ ਬਾਰਡਰ ਤੱਕ ਹੀ ਰਹਿ ਗਈ ਨਾ, ਸ਼ੰਭੂ ਤੋਂ ਬਾਅਦ ਹਰਿਆਣੇ ਵਾਲੀ, ਹਰਿਆਣੇ ਤੋਂ ਬਾਅਦ ਦਿੱਲੀ ਕਮੇਟੀ ਵੱਖਰੀ ਹੈ, ਫਿਰ ਬਾਕੀ ਦੇ ਜਿਹੜੇ ਸਾਹਿਬ ਤਖਤ ਸਾਹਿਬਾਨ ਨੇ ਉਹਨਾਂ ਦੇ ਬੋਰਡ ਬਣੇ ਹੋਏ ਨੇ, ਉਹ ਆਲਰੇਡੀ ਸਰਕਾਰ ਦੀ ਇੰਟਰਫੇਰੈਂਸ ਹੁੰਦੀ ਹੈ।
ਬਿਲਕੁਲ ਠੀਕ,
ਤੇ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਣ ਦੀ ਲੋੜ ਸੀ, ਪਰ ਨਹੀਂ ਰੱਖੀਆਂ ਗਈਆਂ। ਪਰ ਦੂਜੇ ਬੰਨੇ ਸਰਕਾਰ ਵੀ ਫਿਰ ਇਮਾਨਦਾਰ ਨਹੀਂ ਨਾ ਹੈਗੀ।
ਜੀ।
ਜੇ ਸਰਕਾਰ ਇੰਨੀ ਇਮਾਨਦਾਰ ਹੈ, ਜਿਸ ਤਰੀਕੇ ਦੇ ਨਾਲ ਪ੍ਰਬੰਧ ਚੱਲਦੇ ਆ ਚੱਲਣ ਦਿਓ, ਤੁਹਾਨੂੰ ਇਹਦੇ ਨਾਲ ਕੀ, ਤੁਸੀਂ ਆਪਣਾ ਹਾਰਿਆ ਹੋਇਆ ਬੰਦੇ ਕਿਉਂ ਅੱਗੇ ਲੈ ਕੇ ਆਉਣੇ? ਇਹ ਚਰਚਾ ਦਾ ਵੀ ਵਿਸ਼ਾ ਹੈ ਔਰ ਇਹਦੇ ਤੇ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਆਵਾਜ਼ ਬੁਲੰਦ ਕਰਨ ਦੀ ਲੋੜ ਹੈਗੀ ਹੈ।
ਬਿਲਕੁਲ ਜੀ, ਜਿਨ੍ਹਾਂ ਤਮਾਮ ਵਿਸ਼ਿਆਂ ਦੇ ਉੱਤੇ ਅਸੀਂ ਗੱਲਬਾਤ ਕਰਦੇ ਪਏ ਹਾਂ, ਸਾਡੇ ਦਰਸ਼ਕ ਹਮੇਸ਼ਾ ਸਾਡੇ ਨਾਲ ਜੁੜਦੇ ਨੇ, ਆਪਣਾ ਫੀਡਬੈਕ ਵੀ ਪ੍ਰੋਗਰਾਮ ਮੀਡੀਆ ਵਾਚ ਲਈ ਦੇ ਕੇ ਜਾਂਦੇ ਨੇ।